ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਹੋਪ ਸੋ ਸਾਰੇ ਤੁਸੀਂ ਘੈਂਟ ਹੋਗੇ। Welcome back to my channel satguru dupatta, ਤੁਹਾਡਾ ਬਹੁਤ ਬਹੁਤ ਸਵਾਗਤ ਆ। ਪੇਸ਼ ਹੋਇਆ ਤੁਹਾਡੇ ਕੋਲ ਲੈ ਕੇ ਅੱਜ ਬਹੁਤ ਸੋਹਣਾ ਲੀਲਨ ਕਾਟਨ ਦੇ ਵਿੱਚ ਸੂਟ ਲੈ ਕੇ ਆਏ ਆ। ਬਹੁਤ ਸੋਹਣਾ ਤਿੰਨ ਕਲਰਾਂ ਦਾ ਚਾਰਟ ਆਏਗਾ, ਬਹੁਤ ਪਿਆਰਾ ਜਿਹਾ ਸੋਹਣੇ ਜਿਹੇ ਕੰਬੀਨੇਸ਼ਨ ਦੇ ਵਿੱਚ ਆ, ਬੁਟੀਕ ਸਟਾਈਲ ਆਏਗਾ, ਵੀ ਨੈਕ ਦੇ ਵਿੱਚ ਆਏਗਾ। ਸੋ ਤੁਹਾਡਾ ਟਾਈਮ ਨਾ ਵੇਸਟ ਕਰਦੇ ਦਿਖਾਣੇ ਤੁਹਾਨੂੰ ਅੱਜ ਦਾ ਡਿਜ਼ਾਈਨ, ਅੱਜ ਦਾ ਆਰਟੀਕਲ ਦੇਖੋ ਜੀ। ਹਾਂਜੀ ਦੋਸਤੋ, ਚੈੱਕ ਕਰੋ ਅੱਜ ਦਾ ਡਿਜ਼ਾਈਨ, ਅੱਜ ਦਾ ਆਰਟੀਕਲ। ਮੈਂ ਤੇ ਕਹਿੰਦਾ ਗਲਾ ਦੇਖ ਕੇ ਹੀ ਫਿਦਾ ਹੋ ਜਾਵਾਂਗਾ। ਬਹੁਤ ਸੋਹਣਾ ਆਰਟੀਕਲ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਘੇਰਾ ਦੇਖੋ ਬੜਾ ਸ਼ਾਨਦਾਰ ਜਿਹਾ ਬਣਿਆ ਹੋਇਆ ਜੇ, ਬਹੁਤ ਹੀ ਸੋਹਣਾ ਸਲੀਕ ਜਿਹਾ ਕੰਮ। ਦੇਖੋ, ਚੈੱਕ ਕਰੋ, ਸੂਟ ਦਾ ਬੇਸ ਵੇਖੋ ਕਿੱਡਾ ਸੋਹਣਾ ਆ। ਲੀਲਨ ਕਾਟਨ, ਬਹੁਤ ਸੋਹਣਾ, ਬਹੁਤ ਪਿਆਰਾ, 5 ਮੀਟਰ ਆਲ ਓਵਰ ਸੂਟ ਆਏਗਾ, ਨਾਲ ਗਲੇ ਤੇ ਵਰਕ ਆ ਗਿਆ ਜੇ, ਬਹੁਤ ਸੋਹਣਾ। ਗਲਾ ਵੇਖੋ ਕਿੱਡਾ ਪਿਆਰਾ ਬਣਿਆ ਹੋਇਆ ਜੇ, ਠੀਕ ਆ ਜੀ। ਨਾਲ ਆ ਗਿਆ ਬਹੁਤ ਹੀ ਪਿਆਰਾ, ਬਹੁਤ ਸੋਹਣਾ ਦੁਪੱਟਾ, ਵੇਖੋ ਕਿੱਡਾ ਸ਼ਾਨਦਾਰ ਬਣਿਆ ਹੋਇਆ। ਕੋਟੇ ਡੋਰੀਏ ਦਾ ਦੁਪੱਟਾ ਜੀ, ਚੈੱਕ ਕਰੋ, ਓਰੀਜਨਲ ਕੋਟਾ ਡੋਰੀਆ, ਠੀਕ ਆ ਜੀ। ਬਹੁਤ ਪਿਆਰਾ, ਬਹੁਤ ਸੋਹਣਾ ਘੇਰਾ ਦੇਖੋ ਕਿੱਡਾ ਸ਼ਾਨਦਾਰ, ਚੈੱਕ ਕਰੋ, ਇਹ ਆ ਗਿਆ ਜੀ ਇਹਦਾ ਘੇਰਾ। ਔਰ ਹਾਂ, ਇਹਦਾ ਹੁਣ ਪਲੱਸ ਪੁਆਇੰਟ ਤੁਹਾਨੂੰ ਦਿਖਾਣੇ, ਇਹਦਾ ਗਲਾ ਬਣਿਆ, ਘੇਰਾ ਬਣਿਆ, ਦੁਪੱਟਾ ਵੀ ਬਣਿਆ ਔਰ ਦੋ ਚੀਜ਼ਾਂ ਹੋਰ ਬਣੀਆਂ। ਜਿਹੜੀਆਂ ਮੇਰੀਆਂ ਭੈਣਾਂ ਸੂਟ ਪਾਉਂਦੀਆਂ ਉਹਨਾਂ ਨੂੰ ਪਤਾ ਲੱਗ ਗਿਆ, ਦੋ ਚੀਜ਼ਾਂ ਹੋਰ ਕੀ ਆ ਗਈਆਂ ਜੇ। ਇੱਕ ਤੇ ਆ ਗਿਆ ਇਹਦਾ ਬਾਟਮ ਔਰ ਦੂਸਰਾ ਆ ਗਿਆ ਜੀ ਇਹਦੀ ਬਾਜੂ, ਯਾਨੀ ਕਿ ਬਾਜੂ ਤੇ ਵੀ ਵਰਕ ਆਏਗਾ, ਸਲਵਾਰ ਤੇ ਪੌਂਚਿਆਂ ਤੇ ਵੀ ਵਰਕ ਆਏਗਾ, ਠੀਕ ਆ ਜੀ। ਗਲਾ ਬਣਿਆ ਜੇ, ਘੇਰਾ ਬਣਿਆ ਜੇ, ਦੁਪੱਟਾ ਵੀ ਬਣਿਆ ਹੋਇਆ ਜੇ, ਪਿਓਰ ਜੈਡ ਬਲੈਕ ਦਾ ਸੂਟ ਆ ਗਿਆ ਜੇ, ਬਹੁਤ ਸੋਹਣਾ, ਬਹੁਤ ਪਿਆਰਾ। ਔਰ ਹੁਣ ਨਾਲ ਇਹਦੇ ਦਿਖਾਣੇ ਤੁਹਾਨੂੰ ਨੈਕਸਟ ਇਹਦੇ ਕਲਰ, ਬਹੁਤ ਸੋਹਣੇ ਕਲਰ ਆ, ਬੜੇ ਪਿਆਰੇ ਜੇ। ਔਰ ਗਲੇ ਤੇ ਦੇਖੋ ਕਿਆ ਕਿਆਮਤ ਜਿਹੀਆਂ ਟੈਸਲਸ ਲੱਗੇ ਹੋਏ ਆ ਜੇ ਬਟਨਸ ਦੇ ਨਾਲ, ਬਹੁਤ ਸੋਹਣਾ, ਬਹੁਤ ਪਿਆਰਾ। ਵੀ ਨੈਕ ਦੇ ਵਿੱਚ ਇਹਦਾ ਗਲਾ, ਬਹੁਤ ਸੋਹਣਾ, ਬਹੁਤ ਪਿਆਰਾ। ਹੁਣ ਦਿਖਾਣੇ ਤੁਹਾਨੂੰ ਇਹਦੇ ਕਲਰਸ। ਹਾਂਜੀ ਦੋਸਤੋ, ਇਹ ਦੇਖਿਆ ਸੀ ਤੁਸੀਂ ਇਹਦਾ ਬਲੈਕ ਕਲਰ, ਹੁਣ ਤੁਹਾਨੂੰ ਇਹਦੇ ਵਿੱਚ ਦਿਖਾਣੇ ਇਹਦਾ ਨੈਕਸਟ ਕਲਰ। ਬਹੁਤ ਸੋਹਣੇ, ਬਹੁਤ ਪਿਆਰੇ, ਦੋ ਕਲਰਾਂ ਦਾ ਹੋਰ, ਯਾਨੀ ਟੋਟਲ ਤਿੰਨ ਕਲਰਸ ਆਣਗੇ, ਬਹੁਤ ਪਿਆਰੇ। ਜਿਹੜਾ ਤੇ ਇਹਦਾ ਨੈਕਸਟ ਕਲਰ ਆ ਗਿਆ ਜੇ, ਉਹ ਗ੍ਰੇ ਕਲਰ ਆ ਗਿਆ। ਗ੍ਰੇ ਕਲਰ ਦੇ ਵਿੱਚ ਬਲੈਕ ਕਲਰ ਦਾ ਬਹੁਤ ਸੋਹਣਾ ਸਲੀਕ ਜਿਹਾ ਕੰਮ, ਬਹੁਤ ਸੋਹਣਾ ਡਿਟੇਲਿੰਗ ਦੇ ਵਿੱਚ ਸਾਫ ਸੁਥਰਾ ਕੰਮ ਕੀਤਾ ਹੋਇਆ ਜੇ। ਲੀਲਨ ਕਾਟਨ ਦਾ 5 ਮੀਟਰ ਸੂਟ ਆਏਗਾ ਜੀ, ਬਾਟਮ ਵਰਕ ਨਾਲ ਆਏਗਾ, ਗਲਾ ਵਰਕ ਨਾਲ ਆਏਗਾ, ਘੇਰਾ ਵਰਕ ਨਾਲ ਆਏਗਾ, ਬਾਜੂ ਵਰਕ ਨਾਲ ਆਏਗਾ, ਦੁਪੱਟੇ ਤੇ ਵਰਕ ਵੀ ਨਾਲ ਆਏਗਾ। ਹੁਣ ਤੁਹਾਨੂੰ ਦਿਖਾਣੇ ਇਹਦਾ ਥਰਡ ਕਲਰ, ਬਹੁਤ ਸੋਹਣਾ, ਬਹੁਤ ਪਿਆਰਾ, ਵਾਈਟ ਬਲੈਕ ਦੇ ਵਿੱਚ ਬਹੁਤ ਸੋਹਣਾ, ਬਹੁਤ ਹੀ ਪਿਆਰਾ। ਜਿੱਦਾਂ ਤੁਸੀਂ ਦੇਖਿਆ ਸੀ ਬਲੈਕ ਕਲਰ ਦਾ ਸੂਟ ਬਣਿਆ ਹੋਇਆ, ਠੀਕ ਹੈ ਜੀ, ਸੇਮ ਉਸ ਤਰ੍ਹਾਂ ਹੀ ਇਹ ਗ੍ਰੇ ਉੱਤੇ ਬਲੈਕ ਆ ਗਿਆ ਵਰਕ ਔਰ ਵਾਈਟ ਉੱਤੇ ਬਲੈਕ ਆ ਗਿਆ, ਠੀਕ ਆ ਜੀ। ਹਾਂਜੀ ਦੋਸਤੋ, ਕਿੱਦਾਂ ਦਾ ਲੱਗਾ ਡਿਜ਼ਾਈਨ, ਕਿੱਦਾਂ ਦਾ ਲੱਗਾ ਆਰਟੀਕਲ? ਹੋਪ ਸੋ ਤੁਹਾਨੂੰ ਡਿਜ਼ਾਈਨ, ਕਲਰ ਪਸੰਦ ਆਏ ਹੋਣਗੇ। ਹੋਰ ਇਦਾਂ ਦੇ ਡਿਜ਼ਾਈਨ ਦੇਖਣ ਵਾਸਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਲੈ ਕੇ ਆਨੇ ਹੋਰ ਨਵੇਂ ਡਿਜ਼ਾਈਨ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Till then, bye bye, take care, have a nice day. ਔਰ ਹਾਂ, ਜਿਨ੍ਹਾਂ ਨੇ ਇੰਸਟਾਗ੍ਰਾਮ ਪੇਜ ਮੇਰਾ ਨਹੀਂ ਫੋਲੋ ਕੀਤਾ, ਉਹ ਜਲਦੀ ਤੋਂ ਜਲਦੀ ਜਾ ਕੇ ਇੰਸਟਾਗ੍ਰਾਮ ਪੇਜ ਫੋਲੋ ਕਰ ਲਓ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਔਰ ਕਿਸੇ ਤਰ੍ਹਾਂ ਦੀ ਕੋਈ ਡਿਟੇਲ ਚਾਹੀਦੀ ਹੈ, ਨੀਚੇ ਨੰਬਰ ਹਾਈਲਾਈਟ ਹੋ ਰਿਹਾ, 9877731748। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Till then, bye bye, take care, have a nice day. ਸਤਿ ਸ਼੍ਰੀ ਅਕਾਲ ਜੀ।